ਜਿਹੜੇ ਛੋਟੇ ਜ਼ਿਮੀਂਦਾਰ ਨੇ, ਛੋਟੇ ਕਿਸਾਨ ਨੇ, ਛੋਟੇ ਮਜ਼ਦੂਰ ਨੇ, ਉਹਨਾਂ ਨੂੰ ਐ ਧਰਤੀ ਲੈਵਲ ਤੇ, ਗਰਾਊਂਡ ਲੈਵਲ ਤੇ ਲੰਮਿਆਂ ਪਾ ਦੇਣਾ ਚਾਹੁੰਦੀ ਆ ਕਿ ਇਹਨਾਂ ਦੇ ਉੱਤੋਂ ਦੀ ਲੰਘ ਜਾਈਏ, ਭਾਵੇਂ ਇਹਨਾਂ ਨੂੰ ਭੁੱਖੇ ਮਾਰ ਦਈਏ, ਇਹ ਉਹ ਉੱਠ ਕੇ ਹਿੱਲ ਨਾ ਸਕਣ, ਇਹ ਸਾਡੇ ਬਰਖਲਾਫ ਨਾ ਬੋਲ ਸਕਣ। ਚਾਲੀ ਪਰਸੈਂਟ ਇਹਦੇ ਤੇ ਕਸਟਮ ਡਿਊਟੀ ਲੱਗਦੀ ਆ।
ਕਣਕ ਦੇ?
ਚਾਲੀ, ਹਾਂਜੀ। ਉਹ ਗੂਗਲ ਦੇ ਉੱਤੇ ਸਰਚ ਮਾਰ ਲਓ ਤੁਸੀਂ, ਤੁਹਾਨੂੰ ਉਹਦੇ ਰਿਐਲਿਟੀ ਜਦੋਂ ਭਰੋਗੇ, ਚਾਲੀ ਪਰਸੈਂਟ ਭਰ ਭਰਦੀ ਆ।
ਠੀਕ ਹੈ।
ਉਹਦੇ ਥੱਲੇ ਇੱਕ ਹੋਰ ਨੀਲੀ ਲਾਈਨ ਵੀ ਆਉਂਦੀ ਆ। ਨੀਲੀ ਲਾਈਨ ਤੁਸੀਂ ਚੈੱਕ ਕਰੋਗੇ ਜਦੋਂ ਉਹਦੇ ਤੇ ਉਹਦੇ ਤੇ ਆ ਇਹ ਵੀ ਆਉਂਦਾ ਪਿਆ ਵੀ ਸਰਕਾਰ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਚੀਜ਼ ਨੂੰ ਬੰਦ ਕਰਨ ਜਾ ਰਹੀ ਆ। ਤੇ ਚਾਲੀ ਪਰਸੈਂਟ ਦਾ ਮਤਲਬ ਵੀ ਸੌ ਚੋਂ ਚਾਲੀ ਰੁਪਏ ਟੈਕਸ ਖਤਮ, ਤੇ ਫਿਰ ਹਜ਼ਾਰ ਚੋਂ ਚਾਰ ਸੌ।
ਹਾਂ। ਹਾਂ।
ਜੇ ਤੁਹਾਡੀ ਕਣਕ ਹਜ਼ਾਰ ਨੂੰ ਵਿਕਦੀ ਆ, ਛੇ ਸੌ ਦੀ ਰਹਿ ਗਈ, ਦੋ ਹਜ਼ਾਰ ਦੀ ਵਿਕਦੀ ਆ, ਬਾਰਾਂ ਸੌ ਦੀ ਰਹਿ ਗਈ। ਇਹ ਬਾਗ ਤੁਸੀਂ ਲੈ ਜਾਓ ਠੇਕੇ ਤੇ, ਤੁਹਾਡਾ ਨਿਕਲ ਆਵੇ ਕਿਲੋ, ਤੁਹਾਡਾ ਨਿਕਲੇ ਕੁਇੰਟਲ, ਤੁਹਾਡਾ ਨਿਕਲੇ ਟਨ, ਇਹ ਤੁਹਾਡਾ ਸਾਨੂੰ ਠੇਕਾ ਦੇ ਦਿਓ। ਤੀਜੀ ਥਾਂ ਤੋਂ ਹੁਣ ਭਜਾਉਣਗੇ ਉਦੋਂ ਜਦੋਂ ਉਹ ਲੋਕ ਦੱਬ ਗਏ, ਕਰਜ਼ਾ ਵੱਧ ਹੋ ਗਿਆ ਉਹਨਾਂ ਤੇ, ਫਿਰ ਇਹ ਕਹਿਣਗੇ ਤੁਹਾਡਾ ਸੇਬ ਇੰਨੇ ਦਾ ਵੀ ਨਹੀਂ ਅਸੀਂ ਠੇਕੇ ਤੇ ਲੈਣਾ। ਫਿਰ ਜਦੋਂ ਠੇਕੇ ਤੇ ਨਹੀਂ ਲੈਣਗੇ, ਫਿਰ ਉਹ ਪੈਲੀਆਂ ਵਿਕਣਗੀਆਂ। ਤੇ ਫਿਰ ਮਜ਼ਦੂਰ ਨੂੰ ਅੱਜ ਜਿੱਥੇ ਕਣਕ ਦੇ ਸੀਜ਼ਨ ਦੇ ਵਿੱਚ ਹਜ਼ਾਰ ਰੁਪਈਆ ਦਿਹਾੜੀ ਮਿਲਦੀ ਆ, ਉਹ ਦਿਹਾੜੀ ਵੀ ਘਟ ਕੇ ਸਾਢੇ ਛੇ ਸੌ, ਸੱਤ ਸੌ ਤੇ ਆਜੂ। ਤੇ ਇਹ ਬੜੀ ਵੱਡੇ ਪੱਧਰ ਤੇ ਸੱਟ ਵੱਜਣ ਜਾ ਰਹੀ ਹੈ ਮਜ਼ਦੂਰ ਦੇ ਹੱਕਾਂ ਤੇ। ਮਜ਼ਦੂਰ ਇਹ ਨਾ ਸੋਚੇ ਵੀ ਸਾਨੂੰ ਜਿਹੜਾ ਕਣਕ ਸਸਤੀ ਹੋ ਗਈ ਅਸੀਂ ਲੈ ਲਾਂਗੇ। ਕਣਕ ਤੁਸੀਂ ਫ੍ਰੀ ਲੈ ਰਹੇ ਹੋ, ਤੁਹਾਨੂੰ ਮਿਲ ਰਹੀ ਆ। ਪੰਜ ਸਾਲ ਦੀ ਗਾਰੰਟੀ ਮੋਦੀ ਸਰਕਾਰ ਹੋਰ ਦੇ ਰਹੀ ਆ, ਪਰ ਉਹ ਪੰਜ ਸਾਲਾਂ ਦੇ ਵਿੱਚ ਤਹਿਸ ਨਹਿਸ ਕਰ ਦੂ।
ਕਿਸਾਨ ਕਿਸਾਨੀ ਦੀ ਗੱਲ ਇਹ ਤੁਹਾਡਾ ਆਪਣਾ ਚੈਨਲ Sadi Dharti Sade Lok ਹਮੇਸ਼ਾ ਕਰਦਾ ਰਹਿੰਦਾ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਵੀ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਰਹਿੰਦੇ ਆ। ਸੋ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ, ਵਾਹਿਗੁਰੂ ਜੀ ਕੀ ਇੱਕ ਤੁਹਾਡੀ ਵੀਡੀਓ ਵਾਇਰਲ ਹੁੰਦੀ ਹੈ ਭੁਪਿੰਦਰ ਸਿੰਘ ਜੀ ਕਿ ਜਿਹੜੇ ਕਣਕ ਦਾ ਰੇਟ ਜਿਹੜਾ ਅੱਠ ਸੌ ਰੁਪਈਆ ਘਟ ਜਾਊਗਾ ਦੋ ਹਜ਼ਾਰ ਚੌਵੀ ਦੇ ਵਿੱਚ।
ਵਾਹਿਗੁਰੂ ਜੀ ਕਾ ਫਤਿਹ ਜੀ। ਹਾਂਜੀ।
ਇਹ ਬੜਾ ਵੱਡਾ ਸਵਾਲ ਹੈ ਕਿ ਹਾਲੇ ਤੱਕ ਕੁਝ ਲੋਕ ਸਵਾਲ ਪੁੱਛਦੇ ਆ ਜਾਂ ਦੇ ਹੋਰ ਵੀ ਬਹੁਤ ਸਾਰਾ ਹੈਗਾ ਵੀ ਕਿੱਥੇ ਆ, ਕੀ ਗੱਲ ਹੈ ਜੀ ਜਾਂ ਕਿਵੇਂ ਆ। ਇਹ ਰੇਟ ਘਟਣ ਦੇ ਕਾਰਨ ਕੀ ਆ, ਸ਼ੰਕਾ ਕਿੱਥੇ ਆ ਜੀ?
ਹਾਂਜੀ, ਪਹਿਲਾਂ Sadi Dharti Sade Lok ਚੈਨਲ ਤੇ ਉਹਨਾਂ ਦੇ ਸਾਰਿਆਂ ਸਰੋਤਿਆਂ ਨੂੰ ਜੀ ਆਇਆਂ, ਮੋਸਟ welcome ਜੀ, ਧੰਨਵਾਦ ਤੁਹਾਡਾ, ਤੁਸੀਂ ਆਣ ਕੇ ਸਾਡੇ ਇਹਨਾਂ ਜਿਹੜੇ ਤੁਹਾਡੇ ਕੋਲ ਡਾਊਟਫੁਲ ਕੁਐਸਚਨ ਸੀਗੇ ਲੋਕਾਂ ਦੇ, ਉਹਨਾਂ ਨੂੰ ਪੁੱਟ ਕਰਨ ਦੇ ਲਈ ਤੁਸੀਂ ਸਾਡੇ ਕੋਲ ਪਹੁੰਚੇ ਹੋ।
ਹੂੰ ਧੰਨਵਾਦ।
ਤੇ ਸਾਡਾ ਇੰਝ ਸੀਗਾ ਵੀ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਸਕੱਤਰ ਹਾਂ। ਸਾਨੂੰ ਅਸੀਂ ਜਿਹੜੀਆਂ ਵੀ ਸਰਕਾਰ ਦੀਆਂ ਐਕਟੀਵਿਟੀਆਂ ਨੇ, ਸਾਡੇ ਜਿਹੜੇ ਉਤਲੇ ਸੀਨੀਅਰ ਆਗੂ ਨੇ, ਉਹਨਾਂ ਦੇ ਸਾਰਿਆਂ ਦੀ ਜ਼ਿੰਮੇਵਾਰੀ ਆ ਵੀ ਉਹਨਾਂ ਦੇ ਉੱਤੇ ਨਿਗਾਹ ਰੱਖਣੀ ਵੀ ਉਹ ਸਰਕਾਰ ਸਾਡੇ ਲਈ ਕੀ ਲੈ ਕੇ ਆ ਰਹੀ ਹੈ, ਸਾਡੇ ਤੋਂ ਕੀ ਖੋਹਣ ਜਾ ਰਹੀ ਹੈ।
ਹੂੰ ਹੂੰ
ਆ ਪਿਛਲੇ ਦਿਨੀ ਜਗਜੀਤ ਸਿੰਘ ਡੱਲੇਵਾਲ ਜਿਹੜੇ ਸਾਡੇ ਅਠਾਰਾਂ ਸੰਯੁਕਤ ਮੋਰਚਾ ਰਹਿ ਗੈਰ ਰਾਜਨੀਤਿਕ ਪਾਰਟੀ ਦੇ ਆਗੂ ਨੇ, ਤਾਲ ਸੰਗਠਨ ਦੇ ਵੀ ਆਗੂ ਨੇ, ਉਹਨਾਂ ਦੇ ਨਾਲ ਉਹਨਾਂ ਨੇ ਵੀ ਇੱਕ ਵੀਡੀਓ ਪਾ ਕੇ ਇਸ ਗੱਲ ਨੂੰ ਮਤਲਬ ਜਨਤਕ ਕੀਤਾ ਸੀ।
ਤਾਲਮੇਲ ਸੰਗਠਨ ਦੇ ਜਿਹੜੇ ਹੂੰ
ਬਹੁਤ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ, ਇਹ ਹਰੇਕ ਆਪਣੇ ਆਪਣੇ ਪੱਧਰ ਦੇ ਉੱਤੇ, ਬੜੇ ਵੱਡੇ ਪੱਧਰ ਦੇ ਉੱਤੇ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਇਹੋ ਜਿਹੀਆਂ ਜਿਹੜੀਆਂ ਵੀਡੀਓ ਨੇ ਉਹ ਲੋਕਾਂ ਤੱਕ ਪਹੁੰਚਾਉਣ ਦੀ ਜਾਂ ਲੋਕਾਂ ਤੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਜਿਨ੍ਹਾਂ ਦੇ ਵਿੱਚ ਕਈ ਵਾਰਾਂ ਕਈ ਸਵਾਲ ਵੀ ਖੜੇ ਹੁੰਦੇ ਨੇ।
ਹੂੰ
ਹੁਣ ਤੁਸੀਂ ਕਰਦੇ ਹੋ ਵੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਹੋਈ ਤੇ ਸਵਾਮੀਨਾਥਨ ਚਲੇ ਗਿਆ।
ਹੂੰ
ਉਸ ਤੋਂ ਬਾਅਦ ਸਰਕਾਰ ਕਿਉਂਕਿ ਹਮੇਸ਼ਾ ਹੀ ਜਿਹੜੇ ਕਾਰਪੋਰੇਟ ਪੱਖਾਂ ਦੇ ਵਿੱਚ ਖਲੋਤੀ ਹੈ, ਇਹਨੇ ਕਦੇ ਵੀ ਜਿਹੜੀ ਆ ਕਿਸਾਨੀ ਆ ਉਹਦੇ ਹੱਕ ਦੇ ਵਿੱਚ ਜਾਂ ਮਜ਼ਦੂਰ ਦੇ ਹੱਕ ਦੇ ਵਿੱਚ ਕਦੇ ਵੀ ਫੈਸਲਾ ਨਹੀਂ ਲਿਆ।
ਹੂੰ
ਹੁਣ ਤਾਂ ਇੱਥੋਂ ਤੱਕ ਹੋ ਗਿਆ ਕਿ ਇਹ ਜਿਹੜੇ ਆ ਆਪਣੇ ਨਵੇਂ ਮੁਲਾਜ਼ਮ ਭਰਤੀ ਕਰਦੇ ਨੇ, ਉਹਨਾਂ ਦੀ ਪੈਨਸ਼ਨ ਦਾ ਖਤਮ ਕਰ ਦਿੱਤਾ ਸਿਸਟਮ, ਵੀ ਉਹਨਾਂ ਦੀ ਖਤਮ ਕਰ ਦਿੱਤੀ ਤੇ ਆਪਦੀਆਂ ਪੈਨਸ਼ਨਾਂ ਜਿਹੜੀਆਂ ਇਹ ਪੰਜ ਪੰਜ ਲਈ ਜਾਂਦੇ ਨੇ।
ਹੂੰ ਸਹੀ ਹੈ।
ਦੂਜੇ ਨੰਬਰ ਤੇ ਰਹੀ ਗੱਲ ਸਾਡੇ ਕਿਸਾਨੀ ਦੀ, ਜਿਹੜੀ ਆਪਾਂ ਵੀਡੀਓ ਪਾਈ ਅੱਗੇ, ਤੁਸੀਂ ਸਾਡੀ ਵੀਡੀਓ ਪਾਈ ਹੈ, ਉਸ ਵੀਡੀਓ 'ਚ ਤੁਸੀਂ ਕਹਿੰਦੇ ਹੋ ਵੀ ਅੱਠ ਸੌ ਰੁਪਿਆ ਕਣਕ ਦਾ ਰੇਟ ਕਿਵੇਂ ਘਟੂਗਾ?
ਹੂੰ ਹੂੰ
ਤੁਸੀਂ ਜਦੋਂ ਕਣਕ ਦਾ ਰੇਟ, ਜਦੋਂ ਇਹਨਾਂ ਨੇ ਰਿਐਲਿਟੀ ਖਤਮ ਕੀਤੀ ਹੈ, ਇੰਨਾ ਕੁ ਲੋਕਾਂ ਨੂੰ ਪਤਾ ਲੱਗ ਚੁੱਕਾ।
ਹੂੰ
ਕਣਕ ਤੋਂ ਰਿਐਲਿਟੀ ਜਿਹੜੀ ਫਸਲਾਂ ਤੋਂ ਜਿਹੜੀਆਂ ਬਾਹਰੋਂ ਦਰਾਮਦ ਕਰਨੀਆਂ, ਉਹਨਾਂ ਦੇ ਉੱਤੋਂ ਜਿਹੜੀ ਇਹਨਾਂ ਨੇ ਚੀਜ਼ ਰਿਐਲਿਟੀ ਲਾਉਂਦੇ, ਟੈਕਸ ਲਾਉਂਦੇ ਆ, ਉਹ ਖਤਮ ਕਰਨ ਜਾ ਰਹੀ ਹੈ ਸਰਕਾਰ।
ਹੂੰ ਹੂੰ ਜਿਹੜਾ ਕਸਟਮ ਲਾਉਂਦੇ ਆ,
ਜਿਹੜਾ ਕਸਟਮ ਵਿਭਾਗ ਲਾਉਂਦੇ, ਇਹ ਟੈਕਸ ਲਾਉਂਦੇ ਬਾਹਰੋਂ ਆਈਆਂ ਚੀਜ਼ਾਂ ਨੂੰ।
ਹੂੰ
ਜਿਵੇਂ ਇਹਨਾਂ ਨੇ ਦੱਸਿਆ ਪਹਿਲਾਂ, ਡੱਲੇਵਾਲ ਸਾਹਿਬ ਹੋਣਾ ਵੀ ਬੜੀ ਵਧੀਆ ਗੱਲ ਕੀਤੀ ਸੀ ਵੀ ਜਿਹੜੀ ਚੀਜ਼ ਮੰਨ ਲਓ ਵੀ ਆਪਣੇ ਕੋਲੇ ਕੋਈ ਪੈਨ ਆ ਪੰਜਾਹ ਰੁਪਏ ਦਾ, ਤੇ ਇੱਥੇ ਇੰਡੀਆ ਦੇ ਵਿੱਚ ਉਹ ਜਿਹੜਾ ਪੈਨ ਪੰਜਾਹ ਰੁਪਏ ਦਾ ਸੇਲ ਹੋ ਰਿਹਾ, ਬਾਹਰੋਂ ਪੈਨ ਉਹੀ ਤੁਹਾਨੂੰ ਜੇ ਮੰਨ ਲਓ ਵੀ ਕੋਈ ਦਸ ਰੁਪਏ ਦਾ ਮਿਲਦਾ, ਤੇ ਸਰਕਾਰ ਦੀ ਇਹ ਕੋਸ਼ਿਸ਼ ਹੁੰਦੀ ਹੈ ਤੇ ਚਾਲੀ ਰੁਪਏ ਬਿਆਲੀ ਰੁਪਏ ਟੈਕਸ ਲਓ ਤੇ ਉਹਨੂੰ ਇੱਥੋਂ ਦੇ ਪੰਜਾਹ ਰੁਪਏ ਤੋਂ ਅੱਪ ਕਰਕੇ ਵੇਚੋ, ਇੱਕ ਦੋ ਰੁਪਏ ਉੱਤੇ ਅੱਪ ਕਰਕੇ ਉਹਨੂੰ ਵੇਚੋ, ਤਾਂ ਕਿ ਜਿਹੜੀ ਸਾਡੀ ਇੰਡਸਟਰੀ ਦੀ ਬਣੀ ਚੀਜ਼ ਆ, ਸਾਡੇ ਲੋਕਾਂ ਦੀ ਬਣੀ, ਉਹਨਾਂ ਨੂੰ ਹੱਕ ਮਿਲਦਾ ਰਹੇ ਤੇ ਉਹ ਵੱਡੇ ਪੱਧਰ ਦੇ ਉੱਤੇ ਆਪਦੀ ਜਿਹੜੀ ਆ ਰੋਟੀ ਰੋਜੀ ਦਾ ਜਿਹੜਾ ਹੱਲ ਕਰਦੇ ਰਹਿ ਸਕਣ।
ਹੂੰ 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 ਹੂੰ
ਹੁਣ ਜਿਹੜੀ ਗੱਲ ਸੀਗੀ,
ਜਿਵੇਂ ਇੱਥੇ ਇੱਥੇ ਬਿਲਕੁਲ ਉਲਟ ਹੋ ਰਿਹਾ, ਜਦੋਂ ਕਿਸਾਨੀ ਦੀ ਗੱਲ ਆਉਂਦੀ ਹੈ, ਕਿਸਾਨੀ ਦੇ ਹੱਕਾਂ ਦੀ ਗੱਲ ਆਉਂਦੀ, ਇੱਥੇ ਉਲਟ ਹੋ ਰਿਹਾ।
ਇੱਥੇ ਬਿਲਕੁਲ ਉਲਟ ਹੋ ਰਿਹਾ। ਭਾਰਤ ਦੇਸ਼ ਜਿਹੜਾ ਇਹ ਕਿਸਾਨੀ ਤੇ ਹੀ ਨਿਰਭਰ ਆ ਸਾਰਾ ਦੇਸ਼, ਇਹ ਨਹੀਂ ਵੀ ਕੁਝ ਸਟੇਟਾਂ, ਸਾਰਾ ਦੇਸ਼ ਹੀ ਕਿਸਾਨੀ ਤੇ ਨਿਰਭਰ ਆ।
ਹੂੰ ਹੂੰ ਹੂੰ
ਉਹ ਭਾਵੇਂ ਫਰੂਟ ਦੇ ਤੌਰ ਤੇ ਆ, ਭਾਵੇਂ ਡਰਾਈ ਫਰੂਟ ਦੇ ਤੌਰ ਤੇ ਆ, ਭਾਵੇਂ ਚਾਹ ਤੇ ਆ, ਭਾਵੇਂ ਉਹ ਦੁੱਧ ਤੇ ਆ, ਸਾਰਾ ਕੁਝ ਜਿਹੜਾ ਉਹ ਕਿੱਤਾ ਮੁਖੀ ਜਿਹੜਾ ਕਿਸਾਨ ਜਿਹੜੇ ਛੋਟੇ ਨੇ ਉਹਨਾਂ ਦੇ ਲੈਵਲ ਦੇ ਉੱਤੇ ਖੜਾ। ਇਹਦੇ ਤੋਂ ਸਰਕਾਰ ਨੂੰ ਪ੍ਰੋਬਲਮ ਪਤਾ ਨਹੀਂ ਕੀ ਆ ਵੀ ਪਿੱਛੇ ਖੇਤੀ ਕਾਨੂੰਨ ਲੈ ਕੇ ਆਏ, ਉਹਨਾਂ ਖੇਤੀ ਕਾਨੂੰਨਾਂ ਦੇ ਵਿੱਚੋਂ ਰੱਦ ਕੀਤਾ ਗਿਆ, ਤੇ ਜਿਹੜਾ ਉਦੋਂ ਸਿਸਟਮ ਰੱਦ ਕਰਕੇ ਗਏ ਤੇ ਸਾਡੇ ਨਾਲ ਇਹਨਾਂ ਐਮਐਸਪੀ ਬਣਾਉਣ ਦੀ ਗਾਰੰਟੀ ਕੀਤੀ ਵੀ ਅਸੀਂ ਤੇਈ ਫਸਲਾਂ ਤੇ ਵੀ ਐਮਐਸਪੀ ਦਿਆਂਗੇ, ਉਹ ਗਾਰੰਟੀ ਕਾਨੂੰਨ ਲਾਗੂ ਹੋਏਗਾ ਵੀ ਇਹ ਤੋਂ ਘੱਟ ਕੋਈ ਖਰੀਦ ਨਹੀਂ ਸਕੂਗਾ।
ਹੂੰ
ਸਰਕਾਰ ਹੁਣ ਮੰਡੀਕਰਨ ਤੋਂ ਭੱਜਦੀ ਪਈ ਆ। Punjab ਦੀਆਂ ਕਈ ਜਿਹੜੇ ਮੰਡੀ ਬੋਰਡ ਜਿਹੜੇ ਨੇ, ਉਹਨਾਂ ਦੇ ਵਿੱਚੋਂ ਇਹਨਾਂ ਨੇ ਆਪਦੀਆਂ ਛੋਟੀਆਂ ਮੰਡੀਆਂ ਜਿਹੜੀਆਂ ਉਹ ਖਤਮ ਕਰਨ ਦੇ ਕਿਨਾਰੇ ਤੇ ਕੀਤੀਆਂ, ਕਿਉਂਕਿ ਜਿੰਨੇ ਸੈਲਰ ਲਾਏ ਨੇ ਉਹ ਸਾਰੇ ਇਹਨਾਂ ਨੇ ਫੋਕਲ ਪੁਆਇੰਟਾਂ ਦੇ ਨੇੜੇ ਲਾਏ ਨੇ, ਤਾਂ ਕਿ ਮੰਡੀ ਦੇ ਵਿੱਚੋਂ ਵੱਧ ਰੇਟ ਦਿੱਤਾ ਜਾਵੇ।
ਹੂੰ
ਜਿਵੇਂ ਕਿ ਉਹਦੇ 'ਚ ਗੱਲ ਪਹਿਲਾਂ ਆਈ ਆ ਵੀ ਇਹਦੇ 'ਚ ਇਹਨਾਂ ਨੂੰ ਦਾਮੀ ਦੇਣੀ ਪੈਂਦੀ ਆੜ੍ਹਤੀਏ ਨੂੰ, ਆੜ੍ਹਤੀਏ ਨੂੰ ਦਾਮੀ ਦੇਣੀ, ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਮਾਰਕੀਟ ਕਮੇਟੀ ਦੀ ਫੀਸ ਦੇਣੀ, ਮਾਰਕੀਟ ਕਮੇਟੀ ਫੀਸ ਦੇ ਉੱਤੇ ਬੋਰੀ ਦਾ ਖਰਚਾ, ਬੋਰੀ ਵੀ ਨਵੀਂ ਦੇਣੀ, ਉੱਥੇ ਲੇਬਰ ਦੀ ਭਰਾਈ, ਡੰਪ ਕਰਨ ਦਾ ਮਾਲ, ਟਰਾਂਸਪੋਰਟ ਦਾ ਖਰਚਾ, ਉਹ ਸਾਰੇ ਖਰਚੇ ਪਾ ਕੇ ਜਿਵੇਂ ਡੇਢ ਸੌ ਤੋਂ ਉੱਪਰ ਜਿਹੜਾ ਉਹ ਖਰਚਾ ਤਕਰੀਬਨ ਤਕਰੀਬਨ ਜਾਂਦਾ ਸੀ।
ਹੂੰ ਹੂੰ
ਫਿਰ ਉਹਦੀ ਸਾਂਭ ਸੰਭਾਲ ਲਈ ਵੀ ਸਾਲ ਭਰ ਲਈ ਰਾਸ਼ਨ ਰੱਖਣਾ, ਉਹਦਾ ਵੀ ਖਰਚਾ ਪੈਂਦਾ ਇਹਨਾਂ ਨੂੰ।
ਸਰਕਾਰ ਉਸ ਚੀਜ਼ ਤੋਂ ਭੱਜ ਕੇ ਤੇ ਅੱਜ ਜਿਹੜਾ ਬਾਹਰ ਨਿਕਲ ਕੇ ਜਾਣਾ ਚਾਹੁੰਦੀ ਆ, ਉਹ ਸਾਰਾ ਸਿਸਟਮ ਜਿਹੜਾ ਵਪਾਰੀ ਦੇ ਹੱਥ 'ਚ ਦੇਣਾ ਚਾਹੁੰਦੀ ਆ।
ਹੂੰ
ਜਿਹੜਾ ਵਪਾਰੀ ਆ, ਉਹ ਅੱਜ ਜ਼ਿਮੀਂਦਾਰ ਨੂੰ ਮੰਡੀ 'ਚੋਂ ਕੱਢਣ ਦੇ ਲਈ, ਜਿਵੇਂ ਸੇਬਾਂ ਦੇ ਵਿੱਚੋਂ ਕੱਢਿਆ ਇਹਨਾਂ ਨੇ, ਮੰਡੀ 'ਚੋਂ ਕੱਢਣ ਦੇ ਲਈ ਇਹਨਾਂ ਨੇ ਕੀ ਕਰਨਗੇ ਵੀ ਇੱਕ ਵਾਰ ਤੁਹਾਨੂੰ ਸੌ ਦੋ ਸੌ ਰੁਪਇਆ ਵੱਧ ਦੇ ਦੇਣਗੇ। ਵੱਧ ਸਾਨੂੰ ਜ਼ਿਮੀਂਦਾਰ ਨੂੰ ਲੱਗੂਗਾ ਵੱਧ ਦੇ ਦਿੱਤਾ, ਪਰ ਉਹ ਵਪਾਰੀ ਨੂੰ ਵੱਧ ਨਹੀਂ ਪੈਣਾ। ਵਪਾਰੀ ਦਾ ਮਾਰਕੀਟ ਕਮੇਟੀ ਦੇ ਫੀਸ ਭਰ ਕੇ ਜਾਂਦਾ ਨਾ, ਉਹਨਾਂ ਉੱਥੇ ਹਿਸਾਬ ਹੋ ਜਾਂਦਾ। ਉਹ ਆਪਦੇ ਨਾਲ ਵੱਧ ਨਹੀਂ ਦੇਊਗਾ, ਉਹ ਸਾਨੂੰ ਸੌ ਰੁਪਇਆ ਵੱਧ ਦੇ ਦੂ, ਪੰਜਾਹ ਦੇ ਦੂ, ਤਾਂ ਤਾਂ ਵੀ ਸਾਡੇ ਲੋਕ ਜਿਹੜੇ ਨੇ ਇਹ ਇੰਨੇ ਤੇ ਹੀ ਮਰਨ ਸੀ ਨਾ ਜਾਂਦੇ ਆ।
ਹੂੰ
ਹੁਣ ਦੂਜੇ ਨੰਬਰ ਤੇ ਰਹੀ ਗੱਲ ਵੀ ਜਿਹੜੀ ਸਾਡੀ ਤੁਸੀਂ ਕਹਿੰਦੇ ਹੋ ਵੀ ਇਹ ਅੱਠ ਸੌ ਰੁਪਿਆ ਰੇਟ ਕਿਵੇਂ ਘਟੂਗਾ, ਜਿਹੜੀ ਇਹਨਾਂ ਨੇ ਡਰਾਈ ਫਰੂਟ ਦੇ ਉੱਤੋਂ ਅਠਾਰਾਂ ਪਰਸੈਂਟ ਕਸਟਮ ਡਿਊਟੀ ਘਟਾਈ ਆ, ਜਿਹੜੇ ਇੱਧਰ ਡਰਾਈ ਫਰੂਟ ਪੈਦਾ ਕਰਦੇ ਨੇ ਉਹ ਲੋਕਾਂ ਦਾ ਜੇ ਮੰਨ ਲਓ ਵੀ ਹਜ਼ਾਰ ਰੁਪਈਏ ਨੂੰ ਵਿਕਦਾ ਸੀ ਬਦਾਮ, ਤੇ ਉਹ ਆ ਜਿਹੜਾ ਉਹ ਸਿੱਧਾ ਇੱਕ ਸੌ ਅੱਸੀ ਰੁਪਈਏ ਘਟ ਗਿਆ, ਅੱਠ ਸੌ ਵੀਹ ਰੁਪਈਏ ਰਹਿ ਗਿਆ।
ਹੂੰ ਹੂੰ
ਤੇ ਅੱਠ ਸੌ ਵੀਹ ਰੁਪਈਏ ਰਹਿਣ ਦਾ ਮਤਲਬ ਵੀ ਜ਼ਿਮੀਂਦਾਰ ਨੂੰ ਅੱਠ ਸੌ ਵੀਹ ਰੁਪਈਏ ਮਿਲਣਗੇ, ਵਪਾਰੀ ਓਨੀ ਕਮਾਈ ਕਰੂਗਾ।
ਹੂੰ
ਵਪਾਰੀ ਤੁਹਾਨੂੰ ਸਸਤੀ ਚੀਜ਼ ਨਹੀਂ ਦੇਊਗਾ, ਇੱਕ ਵਾਰਾਂ ਦੇ ਦੇਗਾ, ਦੋ ਵਾਰਾਂ ਦੇ ਦੇਗਾ, ਵਪਾਰੀ ਘੱਟ ਨਹੀਂ ਕਰੇਗਾ। ਹੁਣ ਸੇਬ ਸੀ, ਸੇਬ ਇਹਨਾਂ ਨੇ ਕਿਹਾ ਦਵਾ ਦਵ ਸੈਲੋ ਬਣਾਏ ਗਦਾਮ ਇਹਨਾਂ ਦੇ ਵਿੱਚ ਸਾਰੇ ਪਾਸੇ। ਜਦੋਂ ਸੈਲੋਆਂ ਦੇ ਵਿੱਚ ਸੇਬ ਰੱਖਿਆ ਤੇ ਇਹਨਾਂ ਨੇ ਚੌਵੀ ਰੁਪਏ ਅਠਾਰਾਂ ਰੁਪਏ ਖਰੀਦਾ ਸੀ, ਵਪਾਰੀ ਵੀਹ ਰੁਪਏ ਖਰੀਦਾ ਸੀ, ਉਹ ਮੁੜ ਕੇ ਚੌਵੀ ਰੁਪਏ ਪੱਚੀ ਰੁਪਏ ਇਹਨਾਂ ਨੇ ਖਰੀਦਿਆ ਕਾਰਪੋਰੇਟਾਂ ਨੇ, ਤੇ ਤਿੰਨ ਸਾਲ ਖਰੀਦਿਆ ਤੇ ਵਪਾਰੀ ਸਾਰਾ ਜਿਹੜਾ ਉੱਥੋਂ ਆੜ੍ਹਤੀਆ ਸੀ, ਆੜ੍ਹਤੀਆ ਭੱਜ ਗਿਆ। ਮੁੜ ਕੇ ਇਹਨਾਂ ਨੇ ਆਖਿਆ ਅਸੀਂ ਸੇਬ ਮੋਟਾ ਛੋਟਾ ਛਾਂਟ ਕੇ ਲਵਾਂਗੇ। ਜਦੋਂ ਛਾਂਟ ਕੇ ਲੈਣ ਲੱਗੇ, ਉਹ ਐਵਰੇਜ ਵੇਖੀ, ਐਵਰੇਜ ਸਾਰੀ ਚੌਦਾਂ ਰੁਪਏ ਪਈ। ਉਹ ਮੁੜ ਕੇ ਆਖਣ ਵੀ ਹੁਣ ਕਿੱਧਰ ਨੂੰ ਜਾਈਏ? ਜਿਹੜੇ ਸੇਬਾਂ ਵਾਲੇ ਖੇਤ ਕਿਸਾਨ ਸੀ, ਉਹਨਾਂ ਆਖਿਆ ਹੁਣ ਕਿੱਧਰ ਨੂੰ ਜਾਈਏ? ਇਹ ਆਂਦੇ ਅਸੀਂ ਨਹੀਂ ਲੈਣਾ, ਅਸੀਂ ਛਾਂਟ ਕੇ ਲਵਾਂਗੇ, ਆਹ ਤੁਹਾਡਾ ਸੇਬ ਜਿਹੜਾ ਅਸੀਂ ਨਹੀਂ ਲੈਂਦੇ, ਇਹਨੂੰ ਲੈ ਜਾਓ ਘਰੇ। ਫਿਰ ਉਹਨਾਂ ਨੇ ਇਉਂ ਕੀਤਾ ਵੀ ਜਿਵੇਂ ਇਹਨਾਂ ਨੇ ਆਹ ਤਿੰਨ ਕਾਨੂੰਨ ਲਾਏ ਸੀ ਵੀ ਜ਼ਮੀਨਾਂ ਕਿਵੇਂ ਲੈਣੀਆਂ, ਇਹਨਾਂ ਨੇ ਕਿਹਾ ਵੀ ਤੁਸੀਂ ਜਿਹੜਾ ਸੇਬ ਆ, ਜ਼ਿਮੀਂਦਾਰ ਜਿਹੜੇ ਸੀ ਜਦੋਂ ਉਹਨਾਂ ਦਾ ਸੇਬ ਨਹੀਂ ਲਿਆ, ਉਹਨਾਂ ਨੇ ਕਿਹਾ ਯਾਰ ਅਸੀਂ ਜਾਂ ਜੱਬ ਛੱਡਿਆ, ਆਹ ਪਈ ਹੈ ਜ਼ਮੀਨ ਤੇ ਆਹ ਲੱਗਾ ਸੇਬ, ਇਹ ਬਾਗ ਤੁਸੀਂ ਲੈ ਜਾਓ ਠੇਕੇ ਤੇ, ਤੁਹਾਡਾ ਨਿਕਲ ਆਵੇ ਕਿਲੋ, ਤੁਹਾਡਾ ਨਿਕਲੇ ਕੁਇੰਟਲ, ਤੁਹਾਡਾ ਨਿਕਲੇ ਟਨ, ਇਹ ਤੁਹਾਡਾ ਸਾਨੂੰ ਠੇਕਾ ਦੇ ਦਿਓ। ਅੱਜ ਉਹ ਠੇਕਾ ਦਿੱਤੀ ਜਾਂਦੇ ਨੇ। ਅਜੇ ਨਵਾਂ ਨਵਾਂ ਕੰਮ ਆ, ਪਹਿਲਾਂ ਦੂਜੇ ਬੰਨੇ ਭਜਾਇਆ, ਹੁਣ ਤੀਜੇ ਬੰਨੇ ਦੀ ਵਾਰੀ ਆ ਗਈ। ਤੀਜੀ ਥਾਂ ਤੋਂ ਹੁਣ ਭਜਾਉਣਗੇ ਉਦੋਂ ਜਦੋਂ ਉਹ ਲੋਕ ਦਬ ਗਏ, ਕਰਜ਼ਾ ਵੱਧ ਹੋ ਗਿਆ ਉਹਨਾਂ ਤੇ, ਫਿਰ ਇਹ ਕਹਿਣਗੇ ਤੁਹਾਡਾ ਸੇਬ ਇੰਨੇ ਦਾ ਵੀ ਨਹੀਂ ਅਸੀਂ ਠੇਕੇ ਤੇ ਲੈਣਾ। ਫਿਰ ਜਦੋਂ ਠੇਕੇ ਤੇ ਨਹੀਂ ਲੈਣਗੇ, ਫਿਰ ਉਹ ਪੈਲੀਆਂ ਵਿਕਣਗੀਆਂ। ਤੇ ਉਸ ਕਰਕੇ ਵੀ ਪੈਲੀ ਸਿਸਟਮ ਲੈਣ ਦਾ ਹੀ ਕਾਰਪੋਰੇਟਾਂ ਨੂੰ ਉਹਨਾਂ ਨੂੰ ਦਬਾਉਣ ਦਾ ਹੀ ਸਰਕਾਰ ਦਾ ਸਾਰਾ ਜ਼ੋਰ ਲੱਗਿਆ।
ਭੁਪਿੰਦਰ ਸਿੰਘ ਜੀ, ਮੋਟੇ ਰੂਪ 'ਚ ਫਿਰ ਇਹ ਕਹਿ ਸਕਦੇ ਹਾਂ ਵੀ ਜਦੋਂ ਵੱਡੇ ਰੂਪ 'ਚ ਬਾਹਰੋਂ ਜਿਹੜੀ ਆਪਣੀ ਕਣਕ ਆਉਂਦੀ ਹੈ, ਉਹਦੇ 'ਚ ਜਿਹੜਾ ਟੈਕਸ ਘਟਾਇਆ ਜਾਂਦਾ ਤੇ ਫਿਰ ਆਪਾਂ ਨੂੰ ਸ਼ੰਕਾ ਕਿਸਾਨਾਂ ਨੂੰ ਵੀ ਕਿ ਉਹ ਅਸਿੱਧੇ ਰੂਪ ਦੇ ਵਿੱਚ ਜਿਹੜੇ ਆਪਣੀ ਮਾਰਕੀਟ ਦੇ ਵਿੱਚ ਫਸਲ ਦੇ ਰੇਟ ਘਟਣਗੇ।
ਹਾਂਜੀ, ਸ਼ੰਕਾ ਨਹੀਂ ਜੀ, ਇਹ ਸ਼ੰਕਾ ਨਹੀਂ, ਇਹ ਰਿਐਲਿਟੀ ਆ, ਇਹ ਸੱਚ ਆ, ਇਹ ਬਿਲਕੁਲ ਸੱਚ ਆ। ਚਾਲੀ ਪਰਸੈਂਟ ਇਹਦੇ ਤੇ ਕਸਟਮ ਡਿਊਟੀ ਲੱਗਦੀ ਆ ਚਾਲੀ, ਹਾਂਜੀ।
ਕਣਕ ਤੇ।
ਉਹ ਗੂਗਲ ਦੇ ਉੱਤੇ ਸਰਚ ਮਾਰ ਲਓ ਤੁਸੀਂ, ਤੁਹਾਨੂੰ ਉਹਦੇ ਰਿਐਲਿਟੀ ਜਦੋਂ ਭਰੋਗੇ ਚਾਲੀ ਪਰਸੈਂਟ ਭਰ ਭਰਦੀ ਆ। ਉਹਦੇ ਥੱਲੇ ਇੱਕ ਹੋਰ ਨੀਲੀ ਲਾਈਨ ਵੀ ਆਉਂਦੀ ਆ, ਨੀਲੀ ਲਾਈਨ ਤੁਸੀਂ ਚੈੱਕ ਕਰੋਗੇ ਜਦੋਂ ਉਹਦੇ ਤੇ ਉਹਦੇ ਤੇ ਆ ਇਹ ਵੀ ਆਉਂਦਾ ਪਿਆ ਵੀ ਸਰਕਾਰ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਚੀਜ਼ ਨੂੰ ਬੰਦ ਕਰਨ ਜਾ ਰਹੀ ਆ।
ਹੂੰ
ਜੇ ਉਹ ਬੰਦ ਕਰਨ ਜਾ ਰਹੀ ਆ ਤੇ ਚਾਲੀ ਪਰਸੈਂਟ ਦਾ ਮਤਲਬ ਵੀ ਸੌ ਚੋਂ ਚਾਲੀ ਰੁਪਏ ਟੈਕਸ ਖਤਮ, ਤੇ ਫਿਰ ਹਜ਼ਾਰ ਚੋਂ ਚਾਰ ਸੌ।
ਹਾਂ।
ਜੇ ਤੁਹਾਡੀ ਕਣਕ ਹਜ਼ਾਰ ਨੂੰ ਵਿਕਦੀ ਆ, ਛੇ ਸੌ ਦੀ ਰਹਿ ਗਈ, ਦੋ ਹਜ਼ਾਰ ਦੀ ਵਿਕਦੀ ਆ, ਬਾਰਾਂ ਸੌ ਦੀ ਰਹਿ ਗਈ। ਉੱਤੇ ਜਿਹੜਾ ਤੁਹਾਡਾ ਦੋ ਤਿੰਨ ਸੌ ਰੁਪਿਆ ਰੇਟ ਆ ਉਹਦਾ ਤੁਸੀਂ ਛੇ ਰੁਪਏ ਇੱਕ ਲਾ ਲਓ ਵੀ ਤੁਹਾਡੀ ਤੇਰਾਂ ਸੌ ਅੱਸੀ ਰੁਪਏ ਸ਼ਾਇਦ ਹੋ ਸਕਦਾ ਵੀ ਆ ਜਿਹੜਾ ਦੋ ਸੌ ਰੁਪਿਆ ਖਰਚਾ ਇਹਨਾਂ ਨੂੰ ਪੈਂਦਾ ਉਹ ਪਾ ਕੇ ਪੰਦਰਾਂ ਸਾਢੇ ਪੰਦਰਾਂ ਸੌ ਨੂੰ ਕਣਕ ਲਵੇ।
ਸਰਕਾਰ, ਉਹਦੇ 'ਚ ਵੀ ਇੱਕ ਸਾਲ ਲੈ ਗਈ, ਅਗਲੇ ਸਾਲ ਨੂੰ ਇਹਨਾਂ ਨੇ ਜਿਵੇਂ ਉੱਥੇ ਦਿੜਬੇ ਲਾਈਆਂ ਮਸ਼ੀਨਾਂ, ਉਹ ਮਸ਼ੀਨਾਂ ਲੱਗਣਗੀਆਂ। ਆਹ ਵੱਡੇ ਦਾਣੇ ਜਿਹੜੇ ਆ ਇਹਨਾਂ ਦਾ ਵੱਖਰਾ ਰੇਟ ਆ, ਉਦੋਂ ਛੋਟੇ ਦਾਣੇ ਜਿਹੜੇ ਕੱਟ ਵਾਲੇ ਲੈ ਜਾਓ ਘਰੇ, ਉਹ ਉਹਨਾਂ ਦਾਣਿਆਂ ਦਾ ਰੇਟ ਕਰਕੇ ਤੁਹਾਡੀ ਕਣਕ ਜਿਹੜੀ ਆ ਟੋਟਲ ਉਹ ਅੱਠ ਨੌ ਸੌ ਦੇ ਹੀ ਕਰੀਬ ਸੇਲ ਹੋਏਗੀ।
ਅੱਛਾ ਭੁਪਿੰਦਰ ਸਿੰਘ, ਚਲੋ ਇਹ ਗੱਲ, ਇਹ ਕੁਐਸਚਨ ਕਲੀਅਰ ਹੋ ਗਿਆ ਵੀ ਬਿਲਕੁਲ ਇਹ ਜਿਹੜਾ ਚਾਲੀ ਪਰਸੈਂਟ ਜਿਹੜਾ ਕਸਟਮ ਘਟ ਜਾਊਗਾ ਤੇ ਇਹ ਫਸਲ ਫਸਲਾਂ ਦੇ ਰੇਟ punjab ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਜਾਂ ਜਿੱਥੇ ਵੀ ਜਿਹੜੀ ਜਿੱਥੇ ਮੰਡੀਕਰਨ ਹੈਗਾ ਉਹ ਘਟ ਸਕਦਾ।
ਜਿੱਥੇ ਮੰਡੀਕਰਨ ਹੈਗਾ,
ਦੂਜੇ ਰੂਪ ਹੁਣ ਆਪਾਂ ਇਹ ਕਰਦੇ ਹਾਂ ਵੀ punjab ਦੀ ਤਾਂ ਜਿਹੜਾ ਆਪਾਂ ਮੁੱਖ ਰੂਪ 'ਚ ਜਿਹੜੀਆਂ ਦੋ ਫਸਲਾਂ ਹੈਗੀਆਂ, ਆਪਾਂ ਐਮਐਸਪੀ ਦੀ ਗੱਲ ਕਰਦੇ ਹਾਂ, ਮੋਟੇ ਰੂਪ 'ਚ ਕੀਤੀ ਹੈ ਵੀ ਕਣਕ ਝੋਨੇ ਦੀ ਤੇ ਜਿਹੜੀ ਐਮਐਸਪੀ ਕਰਕੇ ਆ ਜਾਂ ਇਹਦੀ ਖਰੀਦ ਕਰਕੇ ਆ, ਤੇ ਜਿਹੜਾ punjab ਦੀ ਅਰਥ ਵਿਵਸਥਾ ਬਹੁਤ ਵਧੀਆ ਹੈ, punjab ਦੇ ਕਿਸਾਨ ਜਿਹੜੇ ਖੁਸ਼ਹਾਲ ਹੈਗੇ ਆ, ਬਿਹਾਰ ਦੇ ਵਿੱਚ ਕੀ ਹਾਲ ਹੈ ਉਹ ਸਾਰਿਆਂ ਨੂੰ ਆਪਾਂ ਨੂੰ ਪਤਾ। ਤੇ ਫਿਰ ਜਿਹੜੀ punjab ਦੀ ਖੇਤੀ ਦਾ ਕੀ ਹੋਊਗਾ, punjab ਦੀ ਅਰਥ ਵਿਵਸਥਾ ਦਾ ਕੀ ਹੋਊਗਾ?
ਵੇਖੋ ਜੀ, ਇਹ ਬੜਾ ਵੱਡਾ ਸਵਾਲ ਆ। ਹੁਣ ਲੋਕ ਕਹਿੰਦੇ ਨੇ ਵੀ ਕਣਕ ਇਹ ਗਰੀਬਾਂ ਨੂੰ ਚੰਗਾ ਹੋ ਜੂ ਜੇ ਸਸਤੀ ਮਿਲ ਜੂਗੀ ਤੇ ਗਰੀਬਾਂ ਨੂੰ ਖਾਣ ਲਈ ਕਣਕ ਮਿਲ ਜੂਗੀ।
ਹੂੰ
ਗਰੀਬ ਨੂੰ ਤਾਂ ਅੱਜ ਕਣਕ ਫ੍ਰੀ ਮਿਲ ਰਹੀ ਆ, ਮੁੱਲ ਕਦੋਂ ਲੈ ਰਿਹਾ?
ਹੂੰ ਹਾਂ, ਹਾਂ
ਗਰੀਬ ਮੁੱਲ ਨਹੀਂ ਲੈ ਰਿਹਾ, ਗਰੀਬ ਵੀ ਕਿਸਾਨੀ ਕਰ ਰਿਹਾ ਕੁਛ, ਜਿਹੜਾ ਉਹ ਕਿਸਾਨੀ ਕਰ ਰਿਹਾ ਉਹ ਕਿੱਧਰ ਜਾਏਗਾ?
ਹਾਂ ਹਾਂ ਹੂੰ
ਫਿਰ ਦੂਜੇ ਨੰਬਰ ਤੇ ਜਿਹੜੇ ਲੋਕ ਜ਼ਮੀਨ ਠੇਕੇ ਤੇ ਦਿੰਦੇ ਆ ਉਹਨਾਂ ਦਾ ਠੇਕਾ ਕਿੱਥੇ ਆਊਗਾ?
ਹੂੰ ਠੇਕਾ ਲੈਂਦੇ ਜਿਹੜੇ ਲੈਂਦੇ, ਹਾਂ ਦੇਂਦੇ, ਹਾਂ ਬਿਲਕੁਲ।
ਜਿਹੜੇ ਠੇਕੇ ਤੇ ਲੈਂਦੇ ਆ ਉਹਨਾਂ ਨੂੰ ਬਚਤ ਕਿੱਥੇ ਰਹਿ ਜੂਗੀ? ਦੋਵੇਂ ਪਾਸੇ ਦੋਵੇਂ ਪਾਸੇ ਆ ਗਿਆ।
ਹੂੰ
ਫਿਰ ਉਸ ਤੋਂ ਬਾਅਦ 'ਚ ਅਜੇ ਸਰਕਾਰ ਉਸ ਗੱਲ ਤੇ ਵੀ ਕਰਦੀ ਪਈ ਵੀ ਜਿਹੜੇ ਠੇਕੇ ਪੈਲੀ ਦਿੰਦੇ ਆ ਜਾਂ ਠੇਕੇ ਤੇ ਲੈਂਦੇ ਉਹਨਾਂ ਨੂੰ ਵੀ ਅਸੀਂ ਜਿਹੜਾ ਉਹ ਜੀਐਸਟੀ ਲਾਈਏ, ਸਰਕਾਰ ਉਸ ਤੇ ਵੀ ਗੌਰ ਕਰਦੀ ਪਈ, ਉਹ ਵੀ ਲੱਗਣ ਜਾ ਰਿਹਾ।
ਹੂੰ ਹੂੰ
ਦੂਜੇ ਨੰਬਰ ਤੇ ਰਹੀ ਗੱਲ ਕਿ ਜ਼ਿਮੀਂਦਾਰ ਮਜ਼ਦੂਰ ਦੀ, ਜਦੋਂ ਚਾਲੀ ਹਜ਼ਾਰ ਦੀ ਥਾਂ ਤੇ ਕਣਕ ਪੱਚੀ ਛੱਬੀ ਹਜ਼ਾਰ ਦੀ ਨਿਕਲੀ ਤੇ ਫਿਰ ਮਜ਼ਦੂਰ ਨੂੰ ਅੱਜ ਜਿੱਥੇ ਕਣਕ ਦੇ ਸੀਜ਼ਨ ਦੇ ਵਿੱਚ ਹਜ਼ਾਰ ਰੁਪਈਆ ਦਿਹਾੜੀ ਮਿਲਦੀ ਆ, ਉਹ ਦਿਹਾੜੀ ਵੀ ਘਟ ਕੇ ਸਾਢੇ ਛੇ ਸੌ ਸੱਤ ਸੌ ਤੇ ਆ ਜੂ।
ਹਾਂ ਹੂੰ ਹਾਂ ਹੂੰ
ਤੇ ਇਹ ਬੜੀ ਵੱਡੇ ਪੱਧਰ ਤੇ ਸੱਟ ਵੱਜਣ ਜਾ ਰਹੀ ਆ ਮਜ਼ਦੂਰ ਦੇ ਹੱਕਾਂ ਤੇ। ਮਜ਼ਦੂਰ ਇਹ ਨਾ ਸੋਚੇ ਵੀ ਸਾਨੂੰ ਜਿਹੜਾ ਕਣਕ ਸਸਤੀ ਹੋ ਗਈ ਅਸੀਂ ਲੈ ਲਾਂਗੇ, ਕਣਕ ਤੁਸੀਂ ਫ੍ਰੀ ਲੈ ਰਹੇ ਹੋ, ਤੁਹਾਨੂੰ ਮਿਲ ਰਹੀ ਆ, ਪੰਜ ਸਾਲ ਦੀ ਗਾਰੰਟੀ ਮੋਦੀ ਸਰਕਾਰ ਹੋਰ ਦੇ ਰਹੀ ਆ, ਪਰ ਉਹ ਪੰਜ ਸਾਲਾਂ ਦੇ ਵਿੱਚ ਤਹਿਸ ਨਹਿਸ ਕਰ ਦੂ।
ਹਾਂ ਹੂੰ ਹਾਂ ਹੂੰ
ਜੇ ਕਹਿੰਦੇ ਵੀ ਸ਼ਹਿਰਾਂ ਦੇ ਵਿੱਚ ਕੰਮ ਦਿਆਂਗੇ, ਸ਼ਹਿਰਾਂ ਦੇ ਵਿੱਚ ਕਿੰਨੇ ਮਜ਼ਦੂਰ ਖੜੇ ਨੇ ਚੌਂਕਾਂ ਦੇ ਵਿੱਚ, ਉਹ ਕੀ ਸਾਰੇ ਕੰਮ ਤੇ ਚਲੇ ਜਾਂਦੇ ਆ?
ਹੂੰ ਹੂੰ ਹੂੰ
ਤੁਸੀਂ ਜਾ ਕੇ ਦੋ ਤਿੰਨ ਵਜੇ ਵੀ ਵੇਖੋ ਬੈਠੇ ਉੱਥੇ ਵੇਟ ਕਰਦੇ ਹੁੰਦੇ ਵੀ ਸ਼ਾਇਦ ਕੋਈ ਸਾਨੂੰ ਹੁਣ ਘੰਟੇ ਦੋ ਘੰਟੇ ਵਾਸਤੇ ਲੈ ਜਾਵੇ।
ਹੂੰ
ਸੋ ਇਸ ਕਰਕੇ ਕੰਮ ਨਹੀਂ ਹੈਗਾ, ਮਸ਼ੀਨੀ ਯੁੱਗ ਬਣ ਗਿਆ, ਕੋਈ ਇਸ ਤਰ੍ਹਾਂ ਦਾ ਸਿਸਟਮ ਨਹੀਂਗਾ ਵੀ ਜਿਹਦੇ ਰਾਹੀਂ ਕਿਸੇ ਮਜ਼ਦੂਰ ਦੀ ਕੋਈ ਰੋਜੀ ਰੋਟੀ ਦਾ ਮਸਲਾ ਦਾ ਹੱਲ ਕੀਤਾ ਜਾ ਸਕੇ।
ਹੂੰ
ਸਰਕਾਰ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ, ਜਿਹੜੇ ਛੋਟੇ ਜ਼ਿਮੀਂਦਾਰ ਨੇ, ਛੋਟੇ ਕਿਸਾਨ ਨੇ, ਛੋਟੇ ਮਜ਼ਦੂਰ ਨੇ, ਉਹਨਾਂ ਨੂੰ ਐ ਧਰਤੀ ਲੈਵਲ ਤੇ, ਗਰਾਊਂਡ ਲੈਵਲ ਤੇ ਲੰਮਿਆਂ ਪਾ ਦੇਣਾ ਚਾਹੁੰਦੀ ਆ ਕਿ ਇਹਨਾਂ ਦੇ ਉੱਤੋਂ ਦੀ ਲੰਘ ਜਾਈਏ, ਭਾਵੇਂ ਇਹਨਾਂ ਨੂੰ ਭੁੱਖੇ ਮਾਰ ਦਈਏ, ਇਹ ਉਹ ਉੱਠ ਕੇ ਹਿੱਲ ਨਾ ਸਕਣ, ਇਹ ਸਾਡੇ ਬਰਖਲਾਫ ਨਾ ਬੋਲ ਸਕਣ।
ਹੂੰ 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 ਹੂੰ
ਸੋ ਇਸ ਕਰਕੇ ਵੀ ਉਹ ਵੀ ਇੱਕ ਜਾਗਣ ਵਾਲੀ ਗੱਲ ਆ ਵੀ ਕੋਈ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂਗਾ ਵੀ ਜਿਹਦੇ ਰਾਹੀਂ ਇਹ ਤੁਹਾਨੂੰ ਰੋਜ਼ਗਾਰ ਦੇਣਗੇ।
ਹੂੰ
ਇਹ ਰੋਜ਼ਗਾਰ ਵੀ ਇਹਨਾਂ ਨੇ ਖੋਹਣ ਦੀ ਕੋਸ਼ਿਸ਼ ਕਰਨੀ ਤਾਂ ਕਿ ਇਹਨਾਂ ਦੇ ਬਰਖਲਾਫ ਨਾ ਬੋਲੇ।
ਹੂੰ ਅੱਛਾ, ਫਿਰ ਤੁਸੀਂ ਕਿਸਾਨ ਆਗੂ ਕਿਸਾਨ ਆਗੂ ਦੇ ਤੌਰ ਤੇ ਪਿੰਡਾਂ ਦੇ ਵਿੱਚ ਵਿਚਰਦੇ ਹੋ, ਬੜੀ ਵੱਡੀ ਇਹ ਕਿਸਾਨ ਜਥੇਬੰਦੀ ਆ ਜਿਸ 'ਤੇ ਤੁਸੀਂ ਕੰਮ ਕਰਦੇ ਹੋ, ਫਿਰ ਸੁਨੇਹਾ ਕੀ ਲੋਕਾਂ ਨੂੰ ਕੀ ਦਿਓਗੇ, ਕਿਸਾਨ ਜਥੇਬੰਦੀਆਂ ਨੂੰ ਕੀ ਸੁਨੇਹਾ ਦਿਓਗੇ? ਕਿਉਂਕਿ ਮਸਲਾ ਕਾਫੀ ਟਾਈਮ ਦਾ ਪਹਿਲੋਂ ਭਖਿਆ ਹੋਇਆ, ਕਰੀਬ ਦੋ ਤਿੰਨ ਮਹੀਨੇ ਹੋ ਗਏ ਮਸਲਾ ਭਖੇ ਨੂੰ। ਫਿਰ ਇਹ ਗੱਲ ਫਿਰ ਇਹਦੇ ਤੇ ਅੰਦੋਲਨ ਹੋਊਗਾ, ਕੀ ਗੱਲਬਾਤ ਲੋਕਾਂ ਨੂੰ ਤੁਸੀਂ ਫਿਰ ਕੀ ਕਹੋਗੇ, ਕਿਸਾਨ ਜਥੇਬੰਦੀਆਂ ਨੂੰ ਫਿਰ ਕੀ ਮੈਸੇਜ ਕੀ ਦੇਣਾ ਚਾਹੋਗੇ?
ਕਿਸਾਨ ਜਥੇਬੰਦੀਆਂ ਦਾ ਮਸਲਾ ਜਿਹੜਾ ਸਾਡਾ ਜਥੇਬੰਦੀਆਂ ਸਾਰੀਆਂ ਦਾ ਹੀ ਟੋਟਲ ਹੀ, ਭਾਵੇਂ ਉਹ ਛੋਟੀ ਆ ਵੱਡੀ ਆ ਜੋ ਵੀ ਆ, ਜਿਸ ਵੀ ਲੈਵਲ ਤੇ ਹੈਗੀ ਆ, ਉਹਨਾਂ ਦਾ ਇੱਕੋ ਇੱਕ ਮਕਸਦ ਆ ਵੀ ਲੋਕਾਂ ਨੂੰ ਜਾਗਰੂਕ ਕਰਨਾ, ਇਹਨਾਂ ਦੇ ਹੱਕਾਂ ਦੇ ਲਈ, ਇਹਨਾਂ ਦੇ ਲਈ ਹੱਕਾਂ ਲਈ ਸੰਘਰਸ਼ ਕਰਨਾ, ਇਹਨਾਂ ਨੂੰ ਸੰਘਰਸ਼ ਕਰਕੇ ਇਹਨਾਂ ਦੇ ਬਣਦੇ ਹੱਕ ਦਿਵਾਉਣੇ।
ਹੂੰ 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 ਹੂੰ। ਹੂੰ ਹੂੰ
ਸਵਾਮੀਨਾਥਨ ਰਿਪੋਰਟ ਨੂੰ ਵੀਹ ਪੱਚੀ ਸਾਲ ਹੋ ਗਏ ਨੇ, ਉਹ ਜਿਹੜੀ ਆ ਉਹ ਲਾਗੂ ਨਹੀਂ ਕੀਤੀ।
ਹਾਂ ਹੂੰ
ਉਸ ਤੋਂ ਬਾਅਦ ਸਰਕਾਰਾਂ ਨੇ ਆਪਦੇ ਲਈ ਕਿੰਨੇ ਖਰਚੇ ਵਧਾਏ, ਕਿੰਨਾ ਕੁਛ ਇਹਨਾਂ ਨੇ ਚੇਂਜ ਕੀਤਾ, ਉਹ ਲਾਗੂ ਕਰਨਾ ਸਰਕਾਰ ਨੂੰ ਜੋ ਆਪਦੇ ਆਪ ਨੂੰ ਮਿਲਦਾ ਇਹਨਾਂ ਨੂੰ ਉਹ ਲਾਗੂ ਕਰਦੇ ਆ।
ਹੂੰ ਹੂੰ ਹਾਂ ਹੂੰ
ਦੂਜੇ ਨੰਬਰ ਤੇ ਵੀ ਜੇ ਆਪਾਂ ਗੱਲ ਕਰਦੇ ਆ ਵੀ ਤੁਸੀਂ ਅਸੀਂ ਕੀ ਕਰ ਰਹੇ ਆ, ਦੋ ਜਨਵਰੀ ਨੂੰ ਦੋ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਜਨਾਲੇ ਦੇ ਵਿੱਚ, ਅੰਮ੍ਰਿਤਸਰ ਤਰਨਤਾਰਨ ਦੇ ਕੋਲ, ਹਾਂ ਜੰਡਿਆਲੇ ਦੇ ਵਿੱਚ, ਜੰਡਿਆਲੇ ਦੇ ਵਿੱਚ ਮੰਡੀ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ।
ਹੂੰ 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 ਜੰਡਿਆਲਾ ਜੰਡਿਆਲੇ ਦੇ। ਹੂੰ ਹੂੰ ਅਠਾਰਾਂ ਕਿਸਾਨ ਜਥੇ।
ਜਿਹੜੀਆਂ ਸਾਡੀਆਂ ਗੈ ਅਠਾਰਾਂ ਕਿਸਾਨ ਜਥੇਬੰਦੀਆਂ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵਾਲੀਆਂ ਨੇ, ਉਹ ਵੀ ਸਾਡੇ ਨਾਲ ਨੇ।
ਹਾਂ ਹੂੰ ਹੂੰ
ਅਸੀਂ ਬੜੇ ਵੱਡੇ ਪੱਧਰ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ।
ਹੂੰ ਹੂੰ
ਅਸੀਂ ਪਿੰਡਾਂ ਦੇ ਵਿੱਚ ਮੀਟਿੰਗਾਂ ਲਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਉਹਨਾਂ ਨੂੰ ਦੱਸ ਰਹੇ ਹਾਂ ਕਿ ਤੁਹਾਡੇ ਹੱਕਾਂ ਦੇ ਉੱਤੇ ਡਾਕਾ ਵੱਜ ਗਿਆ, ਫੇਰ ਸਰਕਾਰ ਬੜੇ ਵੱਡੇ ਪੱਧਰ ਤੇ ਤਿਆਰੀ ਕਰਕੇ ਆਈ ਆ।
ਹੂੰ ਹੂੰ ਹਾਂ
ਤੇ ਸੋ ਇਸ ਨੂੰ ਜੇ ਜਾਗਾਂਗੇ, ਜਾਗਦਿਆਂ ਦੀਆਂ ਕੱਟੀਆਂ, ਸੁੱਤਿਆਂ ਦੇ ਕੱਟੇ, ਅਸੀਂ ਉਸ ਚੀਜ਼ ਨੂੰ ਲੈ ਕੇ ਅੱਜ ਜਿਹੜਾ ਲੋਕਾਂ ਦੇ ਵਿੱਚ ਜਾ ਰਹੇ ਹਾਂ।
ਛੇ ਤਰੀਕ ਨੂੰ ਵੀ, ਛੇ ਤਰੀਕ ਨੂੰ ਵੀ ਰੈਲੀ ਹੈਗੀ।
ਛੇ ਤਰੀਕ ਨੂੰ ਸਾਡੀ ਬਰਨਾਲੇ 'ਚ ਰੈਲੀ, ਉਹ ਮਾਲਵੇ ਦੀ ਆ, ਮਾਲਵੇ ਦਾ ਏਰੀਆ ਸਾਡਾ ਪੁਆਧ ਦਾ ਏਰੀਆ ਉੱਧਰ ਜਾਏਗਾ, ਇੱਧਰ ਮਾਝਾ ਤੇ ਦੁਆਬਾ ਜਾਏਗਾ ਅਜਨਾਲੇ ਦੇ ਜੰਡਿਆਲੇ 'ਚ।
ਹਾਂ ਬਰਨਾਲੇ। ਹੂੰ ਹੂੰ
ਅਸੀਂ ਲੋਕਾਂ ਨੂੰ ਜਾਗਰੂਕ ਕਰਕੇ, ਲੋਕਾਂ ਨੂੰ ਸਾਰਿਆਂ ਨੂੰ ਅਵੇਅਰਨੈਸ ਦੇ ਕੇ, ਉਹਨਾਂ ਨੂੰ ਸਾਰਿਆਂ ਨੂੰ ਜਾਗਰੂਕ ਕਰਕੇ ਦੋ ਜਨਵਰੀ ਨੂੰ ਦਿੱਲੀ ਜਾਣ ਦੀ ਜਿਹੜੀ ਤਰੀਕ ਸਾਡੀ ਉਹ ਉੱਥੇ ਨਿਸ਼ਚਿਤ ਤੌਰ ਦੇ ਉੱਤੇ ਬੋਲ ਦਿੱਤੀ ਜਾਊਗੀ ਵੀ ਸਰਕਾਰ ਸਾਡੇ ਨਾਲ ਕੀ ਕਰਨ ਜਾ ਰਹੀ ਹੈ, ਅਸੀਂ ਸਰਕਾਰ ਨਾਲ ਲੜਨਾ ਕਿਸ ਤਰ੍ਹਾਂ, ਉਹ ਅਸੀਂ ਸਾਰਾ ਜਿਹੜਾ ਵੱਡੇ ਪੱਧਰ ਦੇ ਉੱਤੇ ਲੈ ਕੇ ਜਿਹੜਾ ਅਗਲੇ ਬੰਨੇ ਨੂੰ ਜਿਹੜਾ ਸਿੰਘ ਦੇ ਰਹੇ ਮੋਰਚੇ ਦੇ ਵਿੱਚ ਮੈਸੇਜ ਲੋਕਾਂ ਨੂੰ।
ਹੂੰ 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 ਸੋ ਆਸ ਕਰਦੇ ਹਾਂ ਆਪਣੇ ਦੋਸਤੋ ਕਿ ਜਿਸ ਤਰ੍ਹਾਂ ਇਹ ਬਹੁਤ ਵੱਡੇ ਤੁਹਾਡੇ ਸਵਾਲ ਸੀਗੇ, ਦੋ ਤਿੰਨ ਵੀਡੀਓ ਜਿਹੜੀ ਵਾਇਰਲ ਹੋ ਰਹੀਆਂ ਸੀ ਇਸ ਕਿਸਾਨ ਆਗੂ ਦੀਆਂ ਵੀ ਕੁਝ ਵੀਡੀਓ, ਇੱਕ ਵੀਡੀਓ ਜਿਹੜੀ ਅਸੀਂ ਚੈਨਲ ਤੇ ਪਾਈ ਸੀ ਬਹੁਤ ਵਾਇਰਲ ਹੋਈ, ਉਹਦੇ ਵਿੱਚ ਕੁਝ ਸਵਾਲ ਸੀਗੇ। ਅਸੀਂ ਆਸ ਕਰਦੇ ਹਾਂ ਕਿ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਜਿਹੜੇ ਉਹ ਸਵਾਲਾਂ ਦਾ ਜਵਾਬ ਜ਼ਰੂਰ ਮਿਲ ਜੂਗਾ। ਔਰ ਜਿਹੜੇ ਹਾਲੇ ਤੱਕ ਇਹ ਕੁਝ ਸਵਾਲ ਕਰ ਰਹੇ ਆ ਇਸ ਵੀਡੀਓ ਦੇ ਵਿੱਚ ਕਿ ਇਹ ਇੰਝ ਹੈ ਜੀ ਇੰਝ, ਉਹਨਾਂ ਨੂੰ ਵੀ ਇਹ ਜਿਹੜਾ ਇਹ ਗੱਲ ਪੂਰੀ ਕਲੀਅਰ ਹੋ ਗਈ ਹੋਊਗੀ ਕਿ ਗੱਲ ਬਿਲ ਹਾਂ ਗੂਗਲ ਗੂਗਲ ਦੇ ਉੱਤੇ ਬਿਲਕੁਲ ਸਰਚ ਮਾਰ, ਹਾਂ ਰਿਐਲਿਟੀ ਤੇ ਹਾਂ ਹਟਣ ਕਿਉਂ ਜਾ ਰਹੀ ਹੈ ਜੀ, ਕਦੋਂ ਜਾ ਰਹੀ ਹੈ।
ਨਹੀਂ, ਉਹਦੇ 'ਚ ਗੂਗਲ ਦੇ ਉੱਤੇ ਸਰਚ ਮਾਰ ਲੈਣਾ ਤੇ ਉਹ ਰਿਐਲਿਟੀ ਸਰਚ ਕਰ ਲੈਣ ਵੀ ਕਸਟਮ ਕੀ ਲੈਂਦੇ ਨੇ, ਉਹ ਸਰਕਾਰ ਹਟਣ ਕਿਉਂ ਜਾ ਰਹੀ ਹੈ, ਕਦੋਂ ਜਾ ਰਹੀ ਹੈ।
ਸੋ ਸਾਰੀਆਂ ਤੁਹਾਨੂੰ ਜਿਹੜਾ ਸਾਰਾ ਜਿਹੜਾ ਤੁਹਾਡੇ ਜਿਹੜੇ ਸਵਾਲ ਸੀਗੇ ਉਹਨਾਂ ਦਾ ਜ਼ਰੂਰ ਤੁਹਾਨੂੰ ਜਵਾਬ ਮਿਲ ਗਿਆ ਹੋਊਗਾ। ਬਾਈ ਭੁਪਿੰਦਰ ਸਿੰਘ ਜੀ, ਤੁਸੀਂ ਸਾਡੇ ਚੈਨਲ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਓਕੇ, ਸਾਰੀ ਸੰਗਤ ਦਾ ਜਿਹੜੇ ਸਾਨੂੰ ਸੁਣਦੇ ਨੇ ਸਰੋਤੇ, ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੋਂ ਤੱਕ ਤੁਹਾਨੂੰ ਜਾਇਜ਼ ਲੱਗੇ ਉੱਥੋਂ ਤੱਕ ਸਾਡੀ ਜਿਹੜੀ ਆਵਾਜ਼ ਪਹੁੰਚਾਓ, ਸਾਡੇ ਨਾਲ ਤੁਰੋ ਤੇ ਅਸੀਂ ਬਹੁਤ ਤੁਹਾਡਾ ਧੰਨਵਾਦੀ ਹਾਂ।
ਹੂੰ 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 ਹੂੰ
ਅਸੀਂ ਤਹਿ ਦਿਲ ਤੋਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਡੀ ਆਵਾਜ਼ ਨੂੰ ਸੁਣ ਕੇ ਇਹਨੂੰ ਸਾਡੇ ਸੁਣਨ ਤੇ ਨਾ ਰੱਖਿਓ, ਤੁਸੀਂ ਸਰਚ ਮਾਰਿਓ, ਸਰਚ ਮਾਰ ਕੇ ਇਸ ਚੀਜ਼ ਨੂੰ ਨੋਟ ਕਰਿਓ ਕਿ ਜੋ ਸਾਨੂੰ ਕਿਸਾਨ ਆਗੂ ਕਹਿ ਰਹੇ ਆ ਕਿ ਉਹ ਵਾਕਿਆ ਸੱਚ ਹੈ।
ਹੂੰ ਹੂੰ ਹਾਂ ਸਰਚ ਮਾਰ। ਹੂੰ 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 ਹੂੰ
ਜੇ ਸੱਚ ਹੈ, ਇਹਨੂੰ ਅੱਗ ਦੀ ਤਰ੍ਹਾਂ ਜਿਹੜੀ ਫੈਲਾਈਏ ਤੇ ਸਰਕਾਰ ਦੇ ਕਾਰਪੋਰੇਟ ਘਰਾਣੇ ਦੇ ਬਰਖਲਾਫ ਲੜੀਏ।
ਹੂੰ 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 ਹੂੰ
ਇੰਨਾ ਹੀ ਕਹਿੰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਵੀਰ ਭੁਪਿੰਦਰ ਸਿੰਘ ਨੇ ਵੀ ਬੇਨਤੀ ਕੀਤੀ, ਕਿਉਂਕਿ ਹੱਕ ਸੱਚ ਵਾਸਤੇ ਤੁਹਾਡਾ ਚੈਨਲ ਹੈ ਕਿਸਾਨ ਜਥੇਬੰਦੀਆਂ ਤੇ ਜਿਹੜਾ ਇਹ Sadi Dharti ਜਿਹੜਾ ਸਾਡਾ ਸਾਡੇ ਲੋਕ ਚੈਨਲ ਹੈ, ਵੱਧ ਤੋਂ ਵੱਧ ਤੁਹਾਡੇ ਵਾਸਤੇ ਸਮਾਜ ਭਲਾਈ ਦੀਆਂ ਵੀਡੀਓ ਤੁਹਾਡੇ ਸਾਹਮਣੇ ਸਨਮੁਖ ਕਰਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।